ਕੀ ਰਾਣਾ ਗੁਰਜੀਤ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ? ਕੀ ਰਾਣਾ ਗੁਰਜੀਤ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਦਾਅ ਖੇਡ ਰਹੀ ਹੈ? ਆਖਰਕਾਰ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ ਅਤੇ ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਚਰਚਾਵਾਂ ਸ਼ੁਰੂ ਹੋਈਆਂ ਨੇ ਕਿ ਰਾਣਾ ਗੁਰਜੀਤ ਭਾਜਪਾ ਦੇ ਵਿੱਚ ਜਾ ਸਕਦੇ ਨੇ।
ਗਗਨ, ਚਰਚਾਵਾਂ ਤਾਂ ਜਦੋਂ ਕਿਤੇ ਨਾ ਕਿਤੇ ਕੁਝ ਹੁੰਦਾ, ਚਰਚਾਵਾਂ ਤਾਂ ਸ਼ੁਰੂ ਹੋਣੀਆਂ ਨੇ। ਰਾਣਾ ਗੁਰਜੀਤ ਬਾਰੇ ਭਾਜਪਾ 'ਚ ਜਾਣਗੇ ਜਾਂ ਨਹੀਂ ਜਾਣਗੇ, ਇਹ ਇੱਕ ਵੱਡਾ ਪ੍ਰਸ਼ਨ ਤਾਂ ਇਸ ਬਣਿਆ ਹੋਇਆ। ਇਹ ਦੋ ਚੀਜ਼ਾਂ ਮੈਂ ਪਹਿਲਾਂ ਸਪਸ਼ਟ ਕਰ ਦਵਾਂ। ਭਾਜਪਾ ਚਾਹੁੰਦੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਚੰਗਾ ਖੜਕਾ ਦੜਕਾ ਕਰਨਾ, ਪੂਰੇ ਜ਼ੋਰ ਵਾਜੇ ਗਾਜੇ ਦੇ ਨਾਲ ਚੋਣ ਲੜਨੀ ਤੇ ਉਹਦੇ ਚੰਗੇ ਰਿਜ਼ਲਟ ਲੈਣੇ। ਸਰਕਾਰ ਬਣਾਉਣੀ ਨਾ ਬਣਾਉਣੀ, ਬਣਨੀ ਨਾ ਬਣਾਉਣੀ, ਇਹ ਤਾਂ ਅਲੱਗਾ ਗੱਲ ਹੈ। ਤੇ ਉਸ ਦੇ ਲਈ ਭਾਜਪਾ ਨੂੰ ਕੁਛ ਕੁ ਚੀਜ਼ਾਂ ਦੀ ਲੋੜ ਹੈ। ਸਭ ਤੋਂ ਪਹਿਲੀ ਚੀਜ਼ ਹੈ ਕਿ ਇੱਕ ਰਾਣਾ ਗੁਰਜੀਤ ਵਰਗਾ, ਮੈਂ ਨਹੀਂ ਕਹਿੰਦਾ ਕਿ ਰਾਣਾ ਗੁਰਜੀਤ ਹੀ, ਰਾਣਾ ਗੁਰਜੀਤ ਵਰਗਾ ਤਕੜਾ ਆਗੂ, ਜਿਹਨੂੰ ਜਿਹਦੀ ਖਾਸ ਕਰਕੇ ਜੱਟ ਭਾਈਚਾਰੇ 'ਚ ਅਪੀਲ ਹੋਵੇ, ਉਹੋ ਜਿਹਾ ਆਗੂ, ਸਿੱਖ ਫੇਸ ਉਹ ਚਾਹੁੰਦੀ ਹੈ। ਜੇ ਉਸ ਮਾਪਦੰਡ ਤੇ ਦੇਖੀਏ ਤਾਂ ਰਾਣਾ ਗੁਰਜੀਤ ਖਰੇ ਉਤਰਦੇ ਆ। ਹੁਣ ਇਹ ਚਰਚਾ ਕਿੱਥੋਂ ਸ਼ੁਰੂ ਹੁੰਦੀ ਹੈ? ਇਹ ਚਰਚਾ ਨਾ ਮੈਂ ਕਰ ਰਿਹਾ, ਨਾ ਤੁਸੀਂ ਕਰ ਰਹੇ ਹੋ, ਇਹ ਤਾਂ ਇਹਨਾਂ ਦੇ ਆਪਣੇ ਘਰ ਦੀ ਗੱਲ ਹੈ, ਨਾਲੇ ਗਵਾਂਢੀ ਹਲਕਾ ਆ। ਸੁਖਪਾਲ ਸਿੰਘ ਖਹਿਰਾ ਨੇ ਇਸ ਚਰਚਾ ਦਾ ਬੀਜ ਬੋਇਆ ਆ। ਸੁਖਪਾਲ ਸਿੰਘ ਖਹਿਰਾ ਨੇ ਕਈ ਚੀਜ਼ਾਂ ਕਹੀਆਂ ਨੇ। ਰਾਣਾ ਗੁਰਜੀਤ ਉਹ ਕਹਿੰਦੇ ਕਿ ਜਦੋਂ ਦੀ ਇਹਨਾਂ ਦੇ ਘਰ ਤੇ ਇਨਕਮ ਟੈਕਸ ਤੇ ਬਾਕੀ ਏਜੰਸੀਆਂ ਦੇ ਛਾਪੇ ਵੱਜੇ, ਉਸ ਤੋਂ ਬਾਅਦ ਰਾਣਾ ਗੁਰਜੀਤ ਦੇ ਸੁਰ ਵੀ ਬਦਲ ਗਏ, ਤਾਲ ਵੀ ਬਦਲ ਗਈ। ਉਹ ਕਹਿੰਦੇ ਕਿ ਉਸ ਤੋਂ ਬਾਅਦ ਰਾਣਾ ਗੁਰਜੀਤ ਨੇ ਆਪਣੇ ਪੱਧਰ ਤੇ ਹੀ ਮੱਕੀ ਵਾਲਾ ਪ੍ਰੋਗਰਾਮ ਸ਼ੁਰੂ ਕਰ ਲਿਆ। ਹੁਣ ਰਾਣਾ ਗੁਰਜੀਤ ਮੱਕੀ ਦਾ ਬੀ ਵੰਡਣ ਗਏ ਹੈ ਕਿ ਸਿਆਸੀ ਬੀ ਬੀਜਣ ਗਏ ਹੈ, ਤਾਂ ਹੁਣ ਸਮਾਂ ਦੱਸੂਗਾ। ਪਰ ਦੋ ਤਿੰਨ ਚੀਜ਼ਾਂ ਨੇ ਤਾਂ ਸਪਸ਼ਟ ਕਰਤਾ ਕਿ ਰਾਣਾ ਗੁਰਜੀਤ ਦੀ ਇਸ ਸਮੇਂ ਕਾਂਗਰਸ ਦੇ, ਸਮੁੱਚੀ ਕਾਂਗਰਸ ਦੇ ਨਾਲੋਂ ਚਾਲ ਵੱਖਰੀ ਹੈ। ਭਾਜਪਾ ਚੋਂ ਜਾਣਗੇ ਨਹੀਂ ਜਾਣਗੇ ਤਾਂ ਰਾਣਾ ਗੁਰਜੀਤ ਦੱਸ ਸਕਦੇ ਆ ਜਾਂ ਸਮਾਂ ਦੱਸ ਸਕਦਾ। ਪਰ ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿ ਭਾਜਪਾ ਦੇ ਦਬਾਅ ਹੇਠ ਹੈ ਤੇ ਭਾਜਪਾ ਦਾ ਜਿਹੜਾ ਡਿਜ਼ਾਈਨ ਹੈ, ਹਾਂ, ਭਾਜਪਾ ਜਿਸ ਡਿਜ਼ਾਈਨ ਤੇ ਕੰਮ ਕਰ ਰਹੀ ਹੈ ਆਪਣੀ, ਉਹਨਾਂ ਨੇ ਕਿਹਾ ਕਿ ਮੈਂ ਨਿੱਜੀ ਤੌਰ ਤੇ ਮੱਕੀ ਖਰੀਦੂੰਗਾ। ਰਾਣਾ ਗੁਰਜੀਤ ਦੀਆਂ ਮਿੱਲਾਂ ਕਿੰਨਾ ਟਾਈਮ ਚੱਲਣਗੀਆਂ ਇਹ ਤਾਂ ਸਮਾਂ ਦੱਸ ਸਕਦਾ। ਪਰ ਹੁਣ ਉਹ ਕਹਿੰਦੇ ਮੱਕੀ ਖਰੀਦਾਂਗਾ। ਨਿੱਜੀ ਮੰਡੀਕਰਨ ਜਿਹਦੇ ਵਿਰੁੱਧ ਸੱਤ ਸਾਢੇ ਸੱਤ ਸੌ ਕਿਸਾਨਾਂ ਨੇ ਜਾਨ ਦੇਤੀ, ਨਿੱਜੀ ਮੰਡੀਕਰਨ ਦਾ ਵਿਰੋਧੀ ਹੈ ਸਾਰਾ ਦਾ ਸਾਰਾ, ਜਿੰਨਾ ਵੀ ਇਹ ਅੰਦੋਲਨ ਚੱਲ ਰਿਹਾ ਜਾਂ ਹੁਣ ਵੀ ਚੱਲ ਰਿਹਾ ਜਾਂ ਸਾਰਾ ਕੁਝ ਚੱਲ ਰਿਹਾ, ਉਹ ਹੁਣ ਕਾਂਗਰਸ ਦੀ ਮੇਨ ਲਾਈਨ ਹੈ ਜਿਹੜੀ ਕਾਂਗਰਸ ਦੀ ਇਸ ਮਾਮਲੇ ਦੇ ਉੱਤੇ ਲਾਈਨ ਖਿੱਚੀ ਹੋਈ ਹੈ, ਉਹ ਤੋਂ ਰਾਣਾ ਗੁਰਜੀਤ ਪਰਾਂ ਹਟ ਚੁੱਕੇ ਨੇ। ਰਾਣਾ ਗੁਰਜੀਤ ਆਪਣੇ ਪੱਧਰ ਤੇ ਕਰ ਰਹੇ ਨੇ। ਇਹ ਚੀਜ਼ਾਂ ਸਾਰੀ ਸਥਿਤੀ ਨੂੰ ਸ਼ੱਕੀ ਬਣਾ ਦਿੰਦੀਆਂ ਨੇ। ਤੇ ਜੇ ਸੁਖਪਾਲ ਸਿੰਘ ਖਹਿਰਾ ਦਾ ਇਸ਼ਾਰਾ ਹੈ, ਉਹ ਫਿਰ ਐਵੇਂ ਨਹੀਂ ਨਿਕਲ ਕੇ ਆਉਂਦਾ। ਇਸੇ ਕਰਕੇ ਉਹ ਇਸ਼ਾਰਾ ਹੈ ਕਿ ਭਾਜਪਾ ਵੱਲ ਜਾਣ ਦੀਆਂ ਸਥਿਤੀਆਂ ਦੇ ਵਿੱਚ ਉਹ ਨੇੜੇ ਨਜ਼ਰ ਆਉਂਦੇ ਹੋਣਗੇ ਸੁਖਪਾਲ ਸਿੰਘ ਖਹਿਰਾ ਨੂੰ। ਬਾਕੀ ਸੁਖਪਾਲ ਸਿੰਘ ਖਹਿਰਾ ਦੀ ਨਿੱਜੀ ਵਿਰੋਧਤਾ ਵੀ ਆ ਉੱਥੇ, ਉਸ ਨੂੰ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਪਰ ਕੁੱਲ ਮਿਲਾ ਕੇ ਰਾਣਾ ਗੁਰਜੀਤ ਦੀਆਂ ਜੋ ਜੇ ਆਪਾਂ ਪਿੱਚ ਨੂੰ ਦੇਖੀਏ, ਜੇ ਆਪਾਂ ਟਾਈਮ ਲਾਈਨ ਨੂੰ ਦੇਖੀਏ ਸੈੱਟ ਕਰਕੇ, ਤਾਂ ਲੱਗਦਾ ਇੰਝ ਕਿ ਕੁਛ ਨਾ ਕੁਛ ਤਾਂ ਘਟ ਰਿਹਾ ਹੈ ਅੰਦਰ ਖਾਤੇ।
ਬਾਜਵਾ ਸਾਹਿਬ, ਉਧਰ ਖਹਿਰਾ ਨੇ ਰਾਣਾ ਗੁਰਜੀਤ ਦਾ ਜਿਹੜਾ ਮੱਕੀ ਹੈ, ਮੱਕੀ ਤੇ ਐਮਐਸਪੀ ਨੂੰ ਲੈ ਕੇ ਫਾਰਮੂਲਾ ਹੈ, ਉਸ ਦਾ ਵੀ ਵਿਰੋਧ ਕੀਤਾ ਹੈ। ਉਹ ਕਿਉਂ ਵਿਰੋਧ ਕੀਤਾ ਹੈ?
ਗਗਨ, ਸਪਸ਼ਟ ਜਿਹੀ ਗੱਲ ਹੈ, ਦੇਖੋ ਕਾਂਗਰਸ ਦੀ ਇੱਕ ਲਾਈਨ ਹੈ, ਤੇ ਪੰਜਾਬ ਦੀ ਸਮੁੱਚੀ ਕਿਸਾਨੀ ਵੀ ਇਹ ਮੰਨਦੀ ਹੈ ਕਿ ਫਸਲਾਂ ਦੀ ਖਰੀਦ ਦਾ ਨਿੱਜੀਕਰਨ ਨਹੀਂ ਹੋਣਾ ਚਾਹੀਦਾ, ਉਹਦੇ ਕਾਫੀ ਨੁਕਸਾਨ ਨੇ। ਰਾਣਾ ਗੁਰਜੀਤ ਅੱਜ ਮੱਕੀ ਖਰੀਦ ਲੈਣਗੇ, ਅੱਜ ਐਮ ਐਸ ਪੀ ਤੋਂ ਹਜ਼ਾਰ ਰੁਪਇਆ ਵੱਧ ਵੀ ਖਰੀਦ ਲੈਣਗੇ, ਕੱਲ੍ਹ ਨੂੰ ਮੱਕੀ ਵਾਫਰ ਹੋ ਗਈ, ਰਾਣਾ ਗੁਰਜੀਤ ਦੀ ਮਿੱਲ 'ਚ ਉਨੀ ਦਾਰੂ ਨਹੀਂ ਬਣਨੀ, ਉਨੀ ਲੋੜ ਹੀ ਨਹੀਂ ਹੋਣੀ, ਰਾਣਾ ਗੁਰਜੀਤ ਜਵਾਬ ਦੇ ਕੇ ਕੌਣ ਜ਼ਿੰਮੇਵਾਰ ਹੈ? ਇਸ ਕਰਕੇ ਮੰਡੀਕਰਨ ਦਾ ਜਿਹੜਾ ਢਾਂਚਾ ਉਹ ਖਰਾਬ ਹੋਣਾ, ਫਿਰ ਪੰਜਾਬ ਦੇ ਮੰਡੀ ਬੋਰਡ ਨੂੰ ਨੁਕਸਾਨ ਹੋਣਾ, ਬਹੁਤ ਸਾਰੀਆਂ ਚੀਜ਼ਾਂ ਨੇ।
ਮੰਡੀਕਰਨ ਢਾਂਚਾ ਖਰਾਬ ਹੋ ਜਾਣਾ।
ਇਹਨਾਂ ਚੀਜ਼ਾਂ ਨੂੰ ਐਵੇਂ ਇਗਨੋਰ ਨਹੀਂ ਕੀਤਾ ਜਾ ਸਕਦਾ। ਹੁਣ
ਇੱਕੋ ਵੀ ਸਵਾਲ ਉਠਾਇਆ, ਉਹ ਵੀ ਕਰੋੜਾਂ ਰੁਪਇਆ ਜਿਹੜਾ ਉਹ ਰਾਣਾ ਗੁਰਜੀਤ ਦੀਆਂ ਗੰਨਾ ਮਿੱਲਾਂ ਦੇ ਵਿੱਚ ਪਿਆ, ਹਾਲੇ ਤੱਕ ਹਾਲੇ ਤੱਕ ਵੀ ਹਜੇ ਤੱਕ ਕਿਸਾਨਾਂ ਨੂੰ ਉਹ ਨਹੀਂ ਮਿਲਿਆ।
ਹਾਂ ਹਾਂ ਪਰ ਸੁਭਾਵਿਕ ਜਿਹੀ ਗੱਲ ਹੈ ਨਾ ਕਿ ਜੇ ਤੁਸੀਂ ਇੰਨੇ ਕਿਸਾਨ ਹਿਤੈਸ਼ੀ ਹੋ, ਇੰਨੇ ਕਿਸਾਨ ਹਿਤੈਸ਼ੀ ਹੋ ਤੁਸੀਂ, ਉਹ 'ਚ ਦੋ ਤਿੰਨ ਚੀਜ਼ਾਂ ਬੜੀਆਂ ਸਪਸ਼ਟ ਨੇ ਵੀ ਤੁਸੀਂ ਕਿਸਾਨਾਂ ਦੀ ਭਲਾਈ ਚਾਹੁੰਦੇ ਹੋ, ਕਿਸਾਨਾਂ ਦੀ ਆਮਦਨੀ 'ਚ ਵਾਧਾ ਚਾਹੁੰਦੇ ਹੋ, ਪਰ ਜਿਹੜੇ ਤੁਹਾਡੇ ਕੰਨੀ ਬਕਾਇਆ ਖੜ੍ਹਾ ਹੈ, ਜਿਹੜੀ ਤੁਸੀਂ ਮਿਲ ਟੇਕ ਓਵਰ ਕੀਤੀ ਹੈ ਫਗਵਾੜੇ ਵਾਲੀ, ਉਹਦੇ 'ਚ ਜਿਹੜਾ ਕਰੋੜਾਂ ਰੁਪਏ ਦੇ ਹਿਸਾਬ ਦੇ ਨਾਲ ਲੋਕਾਂ ਦਾ ਬਕਾਇਆ ਪਿਆ, ਕੀ ਉਹ ਕਿਸਾਨ ਨਹੀਂ? ਕੀ ਉਹ ਗੰਨਾ ਕਾਸ਼ਤਕਾਰ ਨਹੀਂ ਹੈਗੇ? ਉਹ ਵੀ ਤਾਂ ਲੋਕ ਨੇ, ਉਹਨਾਂ ਦੇ ਘਰਾਂ 'ਚ ਵੀ ਚੁੱਲ੍ਹੇ ਬਲਦੇ ਨੇ, ਉਹਨਾਂ ਦੇ ਨਿਆਣੇ ਵੀ ਸਕੂਲਾਂ 'ਚ ਪੜ੍ਹਨ ਜਾਂਦੇ ਨੇ, ਉਹਨਾਂ ਨੇ ਵੀ ਧੀਆਂ ਪੁੱਤ ਵਿਆਹੁਣੇ ਨੇ, ਫਿਰ ਉਹ ਕਿਸਾਨ ਨਹੀਂ? ਰਾਣਾ ਗੁਰਜੀਤ ਨੂੰ ਇਹ ਸਪਸ਼ਟ ਸਵਾਲ ਨੇ। ਖਹਿਰਾ ਦਾ ਇਹ ਪੁਆਇੰਟ ਬਹੁਤ ਲੋਜੀਕਲੀ ਸਹੀ ਕਹਿ ਸਕਦੇ ਹਾਂ ਕਿ ਉਹਨਾਂ ਦੇ ਪੈਸੇ ਤਾਂ ਦੇ ਦਿਓ, ਬਾਕੀ ਦੀ ਮੱਕੀ ਫਿਰ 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 ਖਰੀਦ ਲਿਓ। ਆ ਸੁਭਾਵਿਕ ਜਿਹੀ ਗੱਲ ਆ, ਪਿੰਡ 'ਚ ਕੋਈ ਵੀ ਕੋਈ ਨਵਾਂ ਕੰਮ ਕਰਨ ਲੱਗਦਾ, ਅਗਲਾ ਉਹਦਾ ਪਿਛਲਾ ਕੰਮ ਕੱਢ ਕੇ ਲਿਆਉਂਦਾ ਵੀ ਪਹਿਲਾਂ ਤੇਰੇ ਤੋਂ ਆਹ ਤਾਂ ਸਰਿਆ ਨਹੀਂ ਗਾ, ਤੂੰ ਆਹ ਕਿੱਥੋਂ ਕਰਨ ਤੁਰ ਪਿਆ। ਕੁੱਲ ਮਿਲਾ ਕੇ ਰਾਣਾ ਗੁਰਜੀਤ ਬੇਸ਼ੱਕ ਇੱਕ ਨਵੀਂ ਪਾਲਿਸੀ ਦੇ ਉੱਤੇ ਚੱਲ ਰਹੇ, ਹੁਣ ਇਹ ਪਾਲਿਸੀ ਕਾਂਗਰਸ ਦੀ ਪਾਲਿਸੀ ਨਾਲ ਮੈਚ ਨਹੀਂ ਖਾਂਦੀ, ਕਿਸਾਨ ਜਥੇਬੰਦੀਆਂ ਦੀ ਮੰਗਾਂ ਦੇ ਨਾਲ ਮੈਚ ਨਹੀਂ ਕਰਦੀ। ਇਹ ਪਾਲਿਸੀ ਸਿੱਧਮ ਸਿੱਧੀ ਭਾਰ ਭਾਜਪਾ ਦੀ ਜਿਹੜੀ ਜਿਣਸਾਂ ਦੀ ਖਰੀਦ ਦੀ ਨਿੱਜੀਕਰਨ ਦੀ ਉਹ ਹੈ, ਕ੍ਰੌਪ ਦੀ ਮਾਰਕੀਟਿੰਗ ਦਾ ਪ੍ਰਾਈਵੇਟੇਸ਼ਨ ਹੈ, ਉਹਦੇ ਨਾਲ ਐਨ ਮੇਲ ਖਾਂਦੀ। ਤੁਸੀਂ ਦੋਨਾਂ ਨੂੰ ਬਰਾਬਰ ਰੱਖ ਕੇ ਦੇਖ ਲਓ ਤੇ ਉਹ 'ਚ ਤੁਹਾਨੂੰ ਕੋਈ ਫਰਕ ਨਜ਼ਰ ਨਹੀਂ ਆਊਗਾ। ਇਹੀ ਸਾਢੇ ਸੱਤ ਸੌ ਕਿਸਾਨਾਂ ਦੀ ਮੌਤ ਦਾ ਕਾਰਨ ਬਣੇ ਇਹ ਸਾਰੀਆਂ ਪਾਲਿਸੀਆਂ ਦਾ ਵਿਰੋਧ ਹੀ ਸੀ ਜਿਹੜਾ ਉੱਥੋਂ ਨਿਕਲ ਕੇ ਆਇਆ।
ਉਧਰ ਬਾਜਵਾ ਸਾਹਿਬ, ਸੁਖਜਿੰਦਰ ਰੰਧਾਵਾ ਹੋਣ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਰਾਜਾ ਵੜਿੰਗ ਹੋਣ, ਪਹਿਲਾਂ ਜਿੱਥੇ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਜਾਂ ਹੋਰ ਵੱਡੇ ਕਾਂਗਰਸ ਆਗੂਆਂ ਵੱਲੋਂ ਰਾਜਾ ਵੜਿੰਗ ਖਿਲਾਫ ਘੇਰਾਬੰਦੀ ਸ਼ੁਰੂ ਕੀਤੀ ਹੋਈ ਸੀ, ਹੁਣ ਇਹਨਾਂ ਨੇ ਮੋਰਚਾ ਜਿਹੜਾ ਉਹ ਰਾਣਾ ਗੁਰਜੀਤ ਖਿਲਾਫ ਵੀ ਖੋਲ੍ਹ ਦਿੱਤਾ ਹੈ। ਰਾਣਾ ਗੁਰਜੀਤ ਖਿਲਾਫ ਇਹਨਾਂ ਨੇ ਖੁੱਲ੍ਹ ਕੇ ਬੋਲਣਾ ਸ਼ੁਰੂ ਕਰ ਦਿੱਤਾ ਹੈ। ਇੱਕ ਚਰਚਾਵਾਂ ਇਹ ਵੀ ਨੇ ਕਿ ਜਦੋਂ ਪਿਛਲੇ ਦਿਨੀ ਪੰਜਾਬ ਕਾਂਗਰਸ ਦੇ ਇੰਚਾਰਜ ਨੇ ਜਿਹੜੇ ਭੁਪੇਸ਼ ਬਘੇਲ, ਉਹਨਾਂ ਵੱਲੋਂ ਮੀਟਿੰਗ ਸੱਦੀ ਗਈ ਸੀ, ਤਾਂ ਮੀਟਿੰਗ ਦੇ ਵਿੱਚ ਰਾਜਾ ਵੜਿੰਗ ਅਤੇ ਰਾਣੇ ਗੁਰਜੀਤ ਦੀ ਬਹਿਸ ਹੋਈ ਹੈ। ਕੀ ਗੱਲ ਸੀ ਸਾਰੀ?
ਗਗਨ, ਖਬਰਾਂ ਨੇ ਜੋ ਜੋ ਕਾਂਗਰਸ ਦੇ ਸੋਰਸਸ ਕਹਿ ਰਹੇ ਆ ਤੇ ਜੋ ਮੀਡੀਆ ਰਿਪੋਰਟਾਂ ਕਹਿ ਰਹੀਆਂ ਨੇ, ਭੁਪੇਸ਼ ਬਘੇਲ ਦੇ ਸਾਹਮਣੇ ਰਾਜਾ ਵੜਿੰਗ ਤੇ ਰਾਣਾ ਗੁਰਜੀਤ ਦੋਵਾਂ ਦੇ ਵਿਚਕਾਰ ਤਲਖੀ ਹੋਈ ਆ, ਦੋਵਾਂ ਦੀਆਂ ਅੱਖਾਂ ਲਾਲ ਹੋ ਗਈਆਂ ਸੀ, ਇੱਥੋਂ ਤੱਕ ਦੀ ਇਨਫੋਰਮੇਸ਼ਨ ਹੈ। ਗੱਲ ਬਹਿਸਬਾਜ਼ੀ ਦੀ ਵੀ ਦੱਸੀ ਜਾਂਦੀ ਹੈ।
ਰਾਣਾ ਗੁਰਜੀਤ ਦਾ ਜਿਹੜਾ ਇਕਲਾ ਚਲੋ ਵਾਲਾ ਸਿਸਟਮ ਹੈ ਨਾ, ਉਹਦੇ ਤੋਂ ਕਾਫੀ ਲੋਕ ਖਫਾ ਨੇ ਕਾਂਗਰਸ ਦੇ ਅੰਦਰ, ਤੇ ਜਿਹੜੇ ਇੱਕ ਸਮੇਂ ਇੱਕ ਦੂਜੇ ਦੇ ਖਿਲਾਫ ਲੋਬਿੰਗ ਕਰ ਰਹੇ ਸੀਗੇ, ਅੱਜ ਉਹ ਇਕੱਠੇ ਨੇ, ਚਾਹੇ ਰਾਜਾ ਵੜਿੰਗ ਹੋਣ, ਪ੍ਰਤਾਪ ਬਾਜਵਾ ਹੋਣ ਜਾਂ ਫਿਰ ਸੁੱਖੀ ਰੰਧਾਵਾ, ਸੁਖਜਿੰਦਰ ਰੰਧਾਵਾ ਹੋਣ, ਇਹ ਤਿੰਨੇ ਚਾਰੇ ਇਕੱਠੇ ਹੋ ਗਏ। ਇਹ ਕਹਿੰਦੇ ਕਿ ਇਸ ਮਾਮਲੇ 'ਚ ਘਿਓ ਖਿਚੜੀ ਹੋ ਚੁੱਕੇ ਨੇ। ਇਸ ਦੀ ਬਕਾਇਦਾ ਲੋਬਿੰਗ ਕੀਤੀ ਗਈ ਹੈ ਸੁਖਜਿੰਦਰ ਰੰਧਾਵਾ ਦੇ ਵੱਲੋਂ, ਉਹਨਾਂ ਦੇ ਵੱਲੋਂ ਵੱਖ-ਵੱਖ ਆਗੂਆਂ ਨੂੰ ਮਿਲਿਆ ਗਿਆ। ਜੋ ਮੇਰੇ ਕੋਲ ਜਾਣਕਾਰੀ ਹੈ, ਜੋ ਸੋਰਸਸ ਗੱਲ ਕਹਿੰਦੇ ਆ, ਉਹ ਹੈ ਕਿ ਰਾਣਾ ਗੁਰਜੀਤ ਕਹਿੰਦੇ ਕਿ ਮੈਨੂੰ ਪੰਜਾਬ ਦਾ ਪ੍ਰਧਾਨ ਬਣਾ ਦਿਓ, ਮੈਂ ਵਾਰੇ ਨਿਆਰੇ ਕਰ ਦੂੰ, ਮੈਂ ਹਰ ਹਿੱਲਾ ਵਰਤਣ ਦੇ ਲਈ ਤਿਆਰ ਹਾਂ। ਜਾਣਕਾਰੀ ਵੀ ਕਹਿੰਦੇ ਕਿ ਰਾਣਾ ਗੁਰਜੀਤ ਕਹਿੰਦੇ ਕਿ ਮੈਂ ਪੰਜਾਹ ਤੋਂ ਸੱਠ ਸੀਟਾਂ ਦੇ ਉੱਤੇ ਪੈਸੇ ਲਾਉਣ ਦੇ ਲਈ ਵੀ ਤਿਆਰ ਹਾਂ। ਤੁਸੀਂ ਅੰਦਾਜ਼ਾ ਲਾ ਲਓ। ਫਿਰ ਖੈਰੇ ਵਾਲਾ ਉਹ ਜਿਹੜਾ ਸਿਸਟਮ ਹੈ ਉਹ ਅਲੱਗ ਹੋ ਜਾਂਦਾ ਹੈ ਵੀ ਫਿਰ ਰਾਣਾ ਗੁਰਜੀਤ ਐਡਾ ਵੱਡਾ ਦਾਅ, ਫਿਰ ਫਿਰ ਉਹ ਭਾਜਪਾ ਤੇ ਕਿਉਂ ਨਹੀਂ ਪੈਸੇ ਲਾ ਸਕਦੇ? ਭਾਜਪਾ ਨੂੰ ਮਾਲਦਾਰ ਵੀਰ ਰਾਣਾ ਗੁਰਜੀਤ ਵਰਗਾ ਇੱਕ ਆਗੂ ਵੀ ਮਿਲ ਰਿਹਾ ਹੋਵੇ ਤਾਂ ਫਿਰ ਭਾਜਪਾ ਵਾਲੇ ਤਾਂ ਸੌ ਪੱਲਿਓਂ ਪੈਸੇ ਦੇ ਦੇਣਗੇ, ਯਾਨੀ ਕਿ ਐਸੀ ਸਥਿਤੀ ਹੈ। ਪਰ ਲੱਗਦਾ ਇੰਝ ਹੈ ਕਿ ਹਜੇ ਕਾਫੀ ਘਿਓ ਖਿਚੜੀਆਂ ਕੜਾਹ ਬਣਨੇ ਬਾਕੀ ਨੇ। ਸਿਆਸਤ ਦੇ ਅੰਦਰ ਇਹ ਚੀਜ਼ਾਂ ਉਥਲ ਪੁਥਲ ਦਾ ਹਮੇਸ਼ਾ ਸ਼ਿਕਾਰ ਰਹਿੰਦੀਆਂ ਨੇ। ਸੁਖਜਿੰਦਰ ਰੰਧਾਵਾ, ਬਾਜਵਾ ਤੇ ਵੜਿੰਗ, ਇਹ ਤਿੰਨੇ ਇਸ ਮਾਮਲੇ ਦੇ ਵਿੱਚ ਇੱਕ ਥਾਂ ਦੇ ਉੱਤੇ ਖੜੇ ਨੇ ਕਿ ਰਾਣਾ ਗੁਰਜੀਤ ਪ੍ਰਧਾਨ ਨਹੀਂ ਬਣਨਾ ਚਾਹੀਦਾ। ਉਸ ਦੇ ਲਈ ਬਕਾਇਦਾ ਲੋਬਿੰਗ ਹੋ ਰਹੀ ਹੈ। ਤੂੰ ਤੂੰ ਮੈਂ ਮੈਂ ਜਿਹੜੀ ਰਾਜਾ ਵੜਿੰਗ ਤੇ ਉਹ ਹੋਈ, ਉਹ ਸਾਰੀਆਂ ਗੱਲਾਂ, ਉਹ ਜਿਹੜੀਆਂ ਨਕਲੀ ਮੁਸਕਰਾਹਟ ਵਾਲੀਆਂ, ਉਹ ਸਾਰੀਆਂ, ਹੁਣ ਇਹ ਸਾਰੀਆਂ ਗੱਲਾਂ ਦੇ ਵਿੱਚੋਂ ਇੱਕ ਗੱਲ ਇਹ ਹੈ ਕਿ ਰਾਣਾ ਗੁਰਜੀਤ ਦੁਆਬਾ ਮਾਝਾ ਛੱਡ ਕੇ ਮਾਲਵੇ 'ਚ ਕਿਉਂ ਨੇ? ਤੇ ਮਾਲਵੇ 'ਚ ਵੀ ਉੱਥੇ ਨੇ, ਮੁਕਤਸਰ ਰੈਲੀ ਕੀਤੀ ਗਈ ਨਾ, ਮਾਲਵੇ 'ਚ ਵੀ ਉੱਥੇ ਨੇ।
ਮੁਕਤਸਰ ਰੈਲੀ ਕੀਤੀ ਗਈ,
ਉੱਥੇ ਨਿੱਕੀ ਜਿਹੀ ਚੀਜ਼ ਸਮਝਣ ਵਾਲੀ ਆ, ਜਿਹੜੀ ਮੁਕਤਸਰ, ਬਠਿੰਡਾ, ਫਰੀਦਕੋਟ ਤੇ ਪਰਲਾ ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਉੱਪਰਲਾ ਹਿੱਸਾ ਆ, ਇਹ ਹੈਗੀ ਆ ਵੱਡੀ ਕਿਸਾਨੀ। ਇੱਥੇ ਤੁਸੀਂ ਜ਼ਮੀਨ ਦੀ ਪਮਾਇਸ਼ ਦੇਖੋਗੇ, ਕਿਸੇ ਕੋਲ ਪੰਜਾਹ ਕਿੱਲੇ, ਸੌ ਕਿੱਲੇ, ਉੱਥੇ ਅੱਠ ਦਸ ਕਿੱਲੇ ਵਾਲੇ ਨੂੰ ਤਾਂ ਬਹੁਤ ਛੋਟਾ ਕਿਸਾਨ ਸਮਝਿਆ ਜਾਂਦਾ ਹੈ। ਆਪਣੇ ਮਾਲਵੇ ਦੇ ਦੂਜੇ ਜ਼ਿਲ੍ਹਿਆਂ ਦੇ ਅੰਦਰ ਜਾਂ ਮਾਝੇ ਦੁਆਬੇ 'ਚ ਉਸ ਨੂੰ ਦਰਮਿਆਨਾ ਕਿਸਾਨ ਸਮਝਿਆ ਜਾਂਦਾ ਜਾਂ ਠੀਕ ਠਾਕ ਕਿਸਾਨ ਸਮਝਿਆ ਜਾਂਦਾ। ਉੱਥੇ ਤਾਂ ਦਸ ਬਾਰਾਂ ਕਿੱਲੇ ਵਾਲੇ ਨੂੰ ਬਹੁਤ ਛੋਟਾ ਕਿਸਾਨ ਸਮਝਿਆ ਜਾਂਦਾ। ਉਹਨਾਂ ਦਾ ਟਾਰਗੇਟ ਹੈ, ਮੈਨੂੰ ਲੱਗਦਾ ਕਿ ਉਹ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣਾ ਚਾਹੁੰਦੇ ਨੇ। ਇੱਕ ਤਾਂ ਪੰਜਾਬ ਦੀ ਵੱਡੀ ਕਿਸਾਨੀ ਨੂੰ ਆਪਣੇ ਨਾਲ ਲੈ ਕੇ ਆਉਣਾ, ਚਾਹੇ ਉਹ ਖੇਤੀ ਦੇ ਰੂਪ 'ਚ ਲੈ ਕੇ ਆਉਣਾ ਹੋਵੇ, ਦੂਜਾ ਸਿਆਸੀ ਰੂਪ ਦੇ ਵਿੱਚ, ਕਿਉਂਕਿ ਉਹ ਮਾਲਦਾਰ ਲੋਕ ਨੇ, ਉਹ ਪੈਸਾ ਲਾਉਣ ਦੇ ਲੋਕ ਨੇ, ਉਹ ਸਿਆਸਤ ਕਰਨ ਦੇ ਸ਼ੌਕੀਨ ਲੋਕ ਨੇ। ਕਿਉਂਕਿ ਦੇਖੋ, ਮੇਲਾ ਵੀ ਉਦੋਂ ਵੇਖਿਆ ਜਾਂਦਾ ਜਦੋਂ ਜੇਬ 'ਚ ਧੇਲਾ ਹੋਊਗਾ। ਜੇ ਜੇਬ 'ਚ ਧੇਲਾ ਨਹੀਂ ਤਾਂ ਸਿਆਸਤ ਕਰਨੀ ਪੰਜਾਬ ਦੇ ਵਿੱਚ ਬਹੁਤ ਔਖੀ ਹੈ। ਇਸ ਕਰਕੇ ਉਹ ਉਸ ਖਿੱਤੇ ਨੂੰ ਟਾਰਗੇਟ ਕਰ ਰਹੇ ਨੇ। ਕੋਈ ਲੋਕ ਇਹਨੂੰ ਲੈ ਕੇ ਜਾਂਦੇ ਨੇ ਕਿ ਰਾਜਾ ਵੜਿੰਗ ਨੂੰ ਸਪੈਸ਼ਲੀ ਟਾਰਗੇਟ, ਕਿਉਂਕਿ ਰਾਜਾ ਵੜਿੰਗ ਮੁਕਤਸਰ ਦੇ ਨੇ, ਮੁਕਤਸਰ ਦੇ ਵਿੱਚ ਉਹਨਾਂ ਦੀ ਰਾਜਨੀਤੀ ਚੱਲਦੀ ਹੈ ਗਿੱਦੜਬਾਹਾ ਮੁਕਤਸਰ ਦੇ ਅੰਦਰ। ਮੈਨੂੰ ਲੱਗਦਾ ਕਿ ਇਹ ਇੱਕ ਕਾਰਨ ਹੋ ਸਕਦਾ ਹੈ, ਪਰ ਉਹ ਤੋਂ ਵੱਡਾ ਕਾਰਨ ਇਹ ਹੈ ਕਿ ਉਸ ਖਾਸ ਤਬਕੇ ਨੂੰ, ਜਿਹੜੀ ਕਿ ਵੱਡੀ ਕਿਸਾਨੀ ਹੈ, ਜਿਹੜੀ ਕਿ ਸੌਆਂ ਏਕੜਾਂ ਦੇ ਮਾਲਕ ਵਾਲੀ ਮਾਲਕੀ ਵਾਲੀ ਕਿਸਾਨੀ ਹੈ, ਉਸ ਨੂੰ ਟਾਰਗੇਟ ਕਰਨਾ, ਉਹਦੇ ਵਿੱਚੋਂ ਅਕਾਲੀ ਦਲ ਦੇ ਕੁਛ ਤਕੜੇ ਬੰਦੇ ਪੱਟ ਕੇ ਲੈ ਕੇ ਆਉਣੇ, ਕੁਛ ਕਾਂਗਰਸ ਦੇ, ਤੇ ਉਹਨਾਂ ਨੂੰ ਆਪਣੇ ਘੇਰੇ 'ਚ ਲੈਣਾ। ਬਾਅਦ 'ਚ ਚਾਹੇ ਉਹ ਬੀਜੇਪੀ 'ਚ ਚਲੇ ਜਾਣ, ਚਾਹੇ ਕਾਂਗਰਸ 'ਚ ਰਹਿਣ, ਇਹ ਇੱਕ ਅਲੱਗਾ ਗੱਲ ਹੋ ਸਕਦੀ ਹੈ।
ਤਾਂ ਹੁਣ ਕਾਂਗਰਸ ਦੇ ਵਿੱਚ ਗੁੱਟਬਾਜ਼ੀ ਹੈ ਜਿਹੜੀ ਉਹ ਉੱਭਰ ਕੇ ਸਾਹਮਣੇ ਆਉਣ ਲੱਗ ਪਈ ਹੈ। ਪਿਛਲੇ ਦਿਨੀ ਪੰਜਾਬ ਕਾਂਗਰਸ ਇੰਚਾਰਜ ਨੇ ਜਿਹੜੇ ਭੁਪੇਸ਼ ਬਘੇਲ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਪੰਜਾਬ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਠਾਕ ਹੈ, ਪਰ ਠੀਕ ਠਾਕ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਰਾਣਾ ਗੁਰਜੀਤ ਦੇ ਵੱਲੋਂ ਵੱਖਰੇ ਤੌਰ ਉੱਤੇ ਰੈਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਉਧਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਵੱਖਰੇ ਪ੍ਰੋਗਰਾਮ ਕੀਤੇ ਜਾ ਰਹੇ ਨੇ। ਹੁਣ ਦੇਖਦੇ ਹਾਂ ਪੰਜਾਬ ਕਾਂਗਰਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਲਚਲ ਹੁੰਦੀ ਹੈ।